You watch Awaz Punjab Di TV Channel. ਅੱਜ ਸ਼ਹਿਰ ਦੇ ਵਿੱਚ ਛੱਠ ਪੂਜਾ ਦਾ ਤਿਉਹਾਰ ਬੜੀ ਸ਼ਰਧਾ ਭਾਵਨਾ ਨਾਲ ਸਬਜ਼ੀ ਮੰਡੀ ਦੇਵੀ ਤਲਾਬ ਮੰਦਿਰ ਦੇ ਵਿੱਚ ਮਨਾਇਆ ਜਾ ਰਿਹਾ ਹੈ। ਸੋ ਅਸੀਂ ਪਹੁੰਚੇ ਹਾਂ ਇੱਥੇ, ਆਓ ਲੈ ਕੇ ਚੱਲਦੇ ਹਾਂ ਤੁਹਾਨੂੰ ਹੁਣ ਮੰਦਿਰ ਦੇ ਅੰਦਰ, ਜਿੱਥੇ ਸ਼ਰਧਾ ਭਾਵਨਾ ਨਾਲ ਇਹ ਤਿਉਹਾਰ ਮਨਾਇਆ ਜਾ ਰਿਹਾ ਹੈ।
ਅੱਜ ਨਕੋਦਰ ਇਸ ਪਵਿੱਤਰ ਤਿਉਹਾਰ ਤੇ ਆਉਣ ਦਾ ਮੌਕਾ ਮਿਲਿਆ, ਛੱਠ ਪੂਜਾ ਦੇ ਇਸ ਪਾਵਨ ਅਵਸਰ ਤੇ। ਮੈਂ ਰਜਿੰਦਰਪਾਲ ਸਿੰਘ ਰੰਧਾਵਾ ਰਾਣਾ, ਸਾਬਕਾ ਚੇਅਰਮੈਨ ਇੰਪਰੂਵਮੈਂਟ ਟਰਸਟ, ਜਨਰਲ ਸਕੱਤਰ ਪੰਜਾਬ ਕਾਂਗਰਸ, ਔਰ ਬਹੁਤ ਹੀ ਖੁਸ਼ੀ ਹੋਈ ਹੈ ਕਿ ਸਾਡੇ ਰਾਜੂ ਪ੍ਰਧਾਨ ਜੀ ਔਰ ਮੇਰੇ ਵੀਰ ਅਗਨੀਹੋਤਰੀ ਜੀ, ਯੂਥ ਦੇ ਸਾਡੇ ਨੌਜਵਾਨ ਸਾਥੀਆਂ ਨੇ ਸਾਰਿਆਂ ਨੇ ਇਨਵਾਈਟ ਕੀਤਾ ਸੀ ਔਰ ਸੂਰਿਆ ਦੇਵ ਦੀ ਪੂਜਾ ਦਾ ਦਿਨ ਆ ਔਰ ਸਾਡੇ ਪ੍ਰਵਾਸੀ ਵੀਰ ਜਿਹੜੇ ਦੂਜੀ ਜਗ੍ਹਾ ਤੋਂ, ਸਟੇਟਾਂ ਤੋਂ ਆ ਕੇ ਇੱਥੇ ਸਾਡੇ ਮਿਹਨਤ ਕਰਦੇ ਆ, ਸੋ ਉਹਨਾਂ ਦੀ ਖੁਸ਼ੀ 'ਚ ਸ਼ਰੀਕ ਹੋ ਕੇ, ਧਾਰਮਿਕ ਪਰਵ 'ਚ ਸ਼ਰੀਕ ਹੋ ਕੇ ਬੜੀ ਖੁਸ਼ੀ ਮਹਿਸੂਸ ਹੋਈ ਆ। ਮੈਂ ਆਪਣੇ ਵੱਲੋਂ, ਆਪਣੇ ਸਾਥੀਆਂ ਵੱਲੋਂ ਅੱਜ ਦੇ ਇਸ ਦਿਨ ਤੇ ਬਹੁਤ ਬਹੁਤ ਵਧਾਈ ਦਿੰਦਾ ਔਰ ਸਾਰਿਆਂ ਨੂੰ ਮੁਬਾਰਕ।
छठी मैया की। क्या बात है। जो पंजाबी सुनने वाले हैं, जो हिंदी सुनने वाले हैं, उनके लिए भी मैं गीत गाऊंगी। लेकिन जो अवसर है हमारे यहाँ आज, जे अवसर छै, छठि पूजा के अवसर छै, तऽ निश्चित रूपसँ पहिने हुनके गीत हेबाक चाही। हाँ।
केरवा के पात पर उगेलन सूरज मल झाके झुके। केरवा के पात पर उगेलन सूरज मल झाके झुके। ताली बजेबै सब गोटे, हैं? दोनों हाथ उठाकर। एक रेली छठ बरतिया से झाके झुके, एक रेली छठ बरतिया से झाके झुके। केरवा के पात पर उगेलन सूरज मल झाके झुके। केरवा के पात पर उगेलन सूरज मल झाके झुके। एक रेली छठ बरतिया से झाके झुके। एक रेली।
ਜੈ ਸ਼੍ਰੀ ਰਾਮ ਜੀ। ਅੱਜ ਸ੍ਰੀ ਜਗਦੰਬੇ ਧਾਮ ਦੇਵੀ ਤਲਾਬ ਮੰਦਿਰ ਛਠੀ ਮਈਆ ਦਾ ਜਿਹੜਾ ਉਹਨਾਂ ਦੇ ਪਰਵ ਦਾ ਜਿਹੜਾ ਆਯੋਜਨ 25 ਤਰੀਕ ਤੋਂ ਲੈ ਕੇ ਚੱਲ ਰਿਹਾ। ਬੜੇ ਸੁਭਾਗਿਆਸ਼ਾਲੀ ਆਪਣੇ ਆਪ ਨੂੰ ਸਮਝਦੇ ਹਾਂ ਕਿ ਜਿਹੜੇ ਇੱਥੇ ਦੇ ਇਹਨਾਂ ਦੇ ਇੰਚਾਰਜ ਸਾਡਾ ਭਰਾ ਰਾਜੂ, ਜਿਹੜਾ ਰਾਜੂ ਪ੍ਰਧਾਨ ਦੇ ਨਾਮ ਦੇ ਨਾਲ ਸਾਡੇ ਪੂਰੇ ਏਰੀਏ ਦੇ ਵਿੱਚ ਮਸ਼ਹੂਰ ਹੈ ਕਿ ਧਰਮ ਦੇ ਲਈ ਕਿਸ ਤਰ੍ਹਾਂ ਕੰਮ ਕਰੀਦਾ, ਕਿਸ ਤਰ੍ਹਾਂ ਮਿਹਨਤ ਕਰੀਦੀ ਹੈ ਔਰ ਕਿਸ ਤਰ੍ਹਾਂ ਸਾਰਿਆਂ ਨੂੰ ਨਾਲ ਲੈ ਕੇ ਚੱਲੀਦਾ। ਇਹ ਉਹਨੇ ਐਗਜ਼ਾਮਪਲ ਸੈੱਟ ਕੀਤੀ ਹੋਈ ਹੈ। ਪਿਛਲੇ ਕਈ ਸਾਲਾਂ ਤੋਂ ਹਰ ਸਾਲ ਮਿਹਨਤ ਦੇ ਨਾਲ ਸਾਰਿਆਂ ਨੂੰ ਇਕਜੁੱਟ ਇੱਕ ਮੰਚ ਦੇ ਉੱਤੇ ਲਿਆ ਕੇ ਉਹ ਇਕੱਠੇ ਕਰਦੇ ਆ। ਔਰ ਇਹਨਾਂ ਦੀ ਟੀਮ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦੇ ਹਾਂ ਔਰ ਇਹਨਾਂ ਦੇ ਧੰਨਵਾਦੀ ਹਾਂ ਕਿ ਸਾਡੀ ਸਮੁੱਚੀ ਬੀਜੇਪੀ ਦੀ ਟੀਮ ਨੂੰ ਅੱਜ ਉਹਨਾਂ ਨੇ ਸਾਡੇ ਸ਼ਹਿਰ ਨਿਵਾਸੀਆਂ ਨੂੰ ਇੱਕ ਐਸੀ ਸੌਗਾਤ ਦਿੱਤੀ ਹੋਈ ਹੈ ਕਿ ਜਿਹੜੀ ਸਾਨੂੰ ਆਪਣੇ ਧਰਮ ਤੇ ਚੱਲਣ ਦੇ ਲਈ, ਛਠੀ ਮਈਆ ਦਾ ਆਸ਼ੀਰਵਾਦ ਲੈਣ ਦੇ ਲਈ ਬੜੀ ਤਤਪਰ ਕਰਦੀ ਹੈ। ਔਰ ਅਸੀਂ ਉਮੀਦ ਕਰਦੇ ਹਾਂ ਕਿ ਸਾਰਾ ਸ਼ਹਿਰ ਹੀ ਨਹੀਂ, ਸਾਰਾ ਆਲਾ ਦੁਆਲਾ, ਨਕੋਦਰ, ਸ਼ਾਹਕੋਟ, ਜਲੰਧਰ, ਸਭ ਇੱਥੇ ਨਿਵਾਸੀ ਇਕਜੁੱਟ ਹੋ ਕੇ ਇਸੇ ਤਰ੍ਹਾਂ ਹੀ ਛਠੀ ਮਈਆ ਦਾ ਆਸ਼ੀਰਵਾਦ ਲੈਂਦੇ ਰਹਿਣ। ਹਰ ਸਾਲ ਇੱਦਾਂ ਦੇ ਉਪਰਾਲੇ ਆਪਣੇ ਧਰਮ ਦੇ ਲਈ, ਸਨਾਤਨ ਧਰਮ ਦੇ ਲਈ ਕਰਦੇ ਰਹਿਣੇ ਚਾਹੀਦਾ, ਤਾਂ ਕਿ ਸਾਨੂੰ ਸਾਰਿਆਂ ਨੂੰ ਇੱਕ ਮੰਚ ਦੇ ਉੱਪਰ ਇਕੱਠੇ ਹੋ ਕੇ ਆਪਣੇ ਧਰਮ ਦੀ ਰੱਖਿਆ ਦੇ ਲਈ ਖੜੇ ਰਹਿਣ ਦੇ ਲਈ ਇਹ ਪ੍ਰੇਰਣਾ ਮਿਲਦੀ ਹੈ ਔਰ ਮਿਲਦੀ ਰਹਿਣੀ ਚਾਹੀਦੀ ਹੈ। ਬਹੁਤ ਬਹੁਤ ਸ਼ੁਕਰੀਆ। ਛਠੀ ਮਈਆ ਕੀ
ਨਾਮ ਤੁਹਾਡਾ ਭਾਜੀ ਪਹਿਲਾਂ, ਪਲੀਜ਼ ਪਲੀਜ਼ ਪਲੀਜ਼। ਮੈਂ ਰਿਕੁਐਸਟ ਕਰੂੰਗਾ ਖੰਨਾ ਸਾਹਿਬ, ਪਲੀਜ਼ 2 ਮਿੰਟ ਲਈ ਆ ਜਾਓ। ਕੋਈ ਗੱਲ ਨਹੀਂ, ਹਜੇ ਤਾਂ ਚੰਦਰ ਲਾਲਾ ਜੀ ਚੁੱਪ ਹੀ ਆ, ਆਰਾਮ ਨਾਲ ਬੈਠੇ ਆ ਨਾ, ਕੋਈ ਗੱਲ ਨਹੀਂ, ਆ ਜਾਓ ਪਲੀਜ਼ ਪਲੀਜ਼।
ਜੈ ਸ਼੍ਰੀ ਰਾਮ ਜੀ। ਅੱਜ ਛਠੀ ਪਰਬ ਦੀਆਂ ਸਮੁੱਚੇ ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਪਰਮਾਤਮਾ ਕਰੇ ਜਿਹੜਾ ਇਹ ਤਿਉਹਾਰ ਆ, ਹਰਸ਼ ਉਲਾਸ ਦੇ ਨਾਲ ਜਿੱਦਾਂ ਸਾਰੀ ਸੰਗਤ ਮਨਾ ਰਹੀ ਆ, ਇੱਦਾਂ ਹੀ ਦੇਸ਼ ਦੇ ਵਿੱਚ ਜਿਹੜੇ ਤਿਉਹਾਰ ਹੈ, ਕਿਉਂਕਿ ਜਿਹੜਾ ਸਾਡਾ ਭਾਰਤ ਵਰਸ਼ ਦੇਸ਼ ਆ, ਇਸ ਦੇ ਅੰਦਰ ਹਮੇਸ਼ਾ ਇਹ ਤਿਉਹਾਰਾਂ ਦਾ ਜਿਹੜਾ ਮੌਸਮ ਰਹਿੰਦਾ ਹੈ, ਬੜੀ ਜਿਹੜੀ ਭਾਰਤ ਭੂਮੀ ਹੈ, ਬੜੀ ਸਾਧੂ ਸੰਤਾਂ ਦੀ ਸਾਜੀ ਹੋਈ ਜਿਹੜੀ ਸਾਡੀ ਇਹ ਭੂਮੀ ਹੈ। ਹਮੇਸ਼ਾ ਹੀ ਤਿਉਹਾਰ ਖੁਸ਼ੀਆਂ ਖੇੜੇ ਜਿਹੜੇ ਸਾਡੇ ਅਸੀਂ ਮਨਾਉਂਦੇ ਰਹਿੰਦੇ ਹਾਂ ਔਰ ਬੜੇ ਚਾਅ ਦੇ ਨਾਲ ਜਿਹੜਾ ਅੱਜ ਦਾ ਵੀ ਇਹ ਤਿਉਹਾਰ ਹੈ ਛਠ ਪਰਵ ਅਸੀਂ ਮਨਾ ਰਹੇ, ਕਿਉਂਕਿ ਭਗਵਾਨ ਸੂਰਜ ਨਾਰਾਇਣ ਦੀ ਉਪਾਸਨਾ ਹੁੰਦੀ ਹੈ ਔਰ ਭਗਵਾਨ ਸੂਰਜ ਨਾਰਾਇਣ ਸ਼ਕਤੀ ਦੇ ਪ੍ਰਤੀਕ ਆ, ਕਿਉਂਕਿ ਸੂਰਜ ਜਿਹੜੇ ਭਗਵਾਨ ਆ ਜੀਵਨ ਦਾਤਾ ਆ, ਉਹਦਾ ਜਿਹੜਾ ਇਹ ਤਿਉਹਾਰ ਅਸੀਂ ਮਨਾਉਂਦੇ ਹਾਂ। ਔਰ ਅੱਜ ਦੇ ਇਸ ਪਰਵ ਦੀਆਂ ਸਮੁੱਚੇ ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾਂ ਔਰ ਵਿਸ਼ੇਸ਼ ਤੌਰ ਤੇ ਛੱਠ ਪੂਜਾ ਕਮੇਟੀ ਨਕੋਦਰ ਦੀ ਤਰਫ ਤੋਂ, ਮਹਾਸ਼ਿਵਰਾਤਰੀ ਉਤਸਵ ਕਮੇਟੀ ਨਕੋਦਰ ਦੀ ਤਰਫ ਤੋਂ ਅਤੇ ਹੋਰ ਸਾਰੇ ਸਾਡੇ ਨਕੋਦਰ ਦੇ ਜਿੰਨੇ ਵੀ ਸਮਾਜਿਕ ਆਗੂ, ਧਾਰਮਿਕ ਆਗੂ ਆ, ਸਾਡੇ ਵੱਡੇ ਵੀ ਨਰੇਸ਼ ਖਾਨ ਜੀ, ਬੱਬੂ ਜੀ, ਉਹ ਸਾਰੇ ਸਾਡੇ ਕਮੇਟੀ ਦੇ ਪ੍ਰਧਾਨ ਜਿਹੜੇ ਸਾਰਿਆਂ ਵੱਲੋਂ ਅੱਜ ਦੇ ਇਸ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ।
ਛੱਠ ਪੂਜਾ ਦੇ ਸੰਬੰਧ ਵਿੱਚ ਇੱਥੇ ਨਕੋਦਰ ਦੇ ਬੜੇ ਹੀ ਪਵਿੱਤਰ ਸ਼੍ਰੀ ਦੇਵੀ ਤਲਾਬ ਮੰਦਿਰ ਵਿੱਚ ਸਾਰੇ ਹੀ ਯੂਪੀ ਬਿਹਾਰ ਦੇ ਆਪਣੇ ਭਾਈਚਾਰੇ ਵੱਲੋਂ, ਸ਼੍ਰੀ ਸ਼ਤਰੂਘਨ ਜੀ ਦੇ ਪਰਿਵਾਰ ਤੇ ਉਹਨਾਂ ਦੇ ਸਾਥੀਆਂ ਵੱਲੋਂ ਬਹੁਤ ਵਧੀਆ ਪ੍ਰੋਗਰਾਮ ਹਰ ਸਾਲ ਦੀ ਤਰ੍ਹਾਂ ਕਰਵਾਇਆ ਜਾਂਦਾ ਤੇ ਛੱਠ ਪੂਜਾ ਇਹ ਸਾਰੇ ਬੜੀ ਸ਼ਰਧਾ ਸਤਿਕਾਰ ਨਾਲ ਤਗੜੇ ਹੋ ਕੇ ਮਨਾਉਂਦੇ ਆ। ਅਸੀਂ ਸਾਰੇ ਆਪਣੇ ਬਾਹਰਲੇ ਸੂਬਿਆਂ ਤੋਂ ਆਏ ਹੋਏ ਪਰਿਵਾਰਾਂ ਨੂੰ ਬਹੁਤ ਬਹੁਤ ਛੱਠ ਪੂਜਾ ਦੀਆਂ ਵਧਾਈਆਂ ਦਿੰਦੇ ਆ। ਛੱਠ ਪੂਜਾ ਵੀ ਬੜਾ ਮਹਾਨ ਪਰਵ ਹੈ ਇਹਨਾਂ ਦੇ ਜੀਵਨ ਵਿੱਚ ਤੇ ਇਹ ਸਾਰੇ ਉਹਦੀ ਬੜੀ ਤਿਆਰੀ ਕਰਦੇ ਨੇ ਤੇ ਬੜੀ ਸ਼ਾਨੋ ਸ਼ੌਕਤ ਨਾਲ ਆਪਣੇ ਪਰਵ ਨੂੰ ਮਨਾਉਂਦੇ ਆ। ਸੋ ਇਸ ਖਾਤਰ ਹਰ ਸਾਲ ਅਸੀਂ ਇੱਥੇ ਦੇਵੀ ਤਲਾਬ ਮੰਦਿਰ ਆਉਂਦੇ ਆ ਤੇ ਬਹੁਤ ਪਿਆਰ ਸਤਿਕਾਰ ਦੇ ਨਾਲ ਸਾਰਾ ਹੀ ਨਕੋਦਰ ਸ਼ਹਿਰ ਇਹਨਾਂ ਦੇ ਇਸ ਖੁਸ਼ੀਆਂ ਦੇ ਸਮੇਂ 'ਚ ਇਕੱਠੇ ਹੋ ਕੇ ਇਹਨਾਂ ਨਾਲ ਅਸੀਂ ਆਪਣਾ ਜਿਹੜਾ ਸਾਥ ਦੇ ਕੇ ਤੇ ਹਾਜ਼ਰੀ ਲਾਉਂਦੇ ਆ। ਸੋ ਮੈਂ ਆਪਣੇ ਵੱਲੋਂ, ਆਪਣੇ ਸਾਰੀ ਜਿੰਨੀ ਵੀ ਸਾਡੀ ਪਾਰਟੀ ਦੀ ਲੀਡਰਸ਼ਿਪ ਹੈ, ਸੋਢੀ ਸਾਹਿਬ, ਅਮਰਜੀਤ ਸਿੰਘ ਜੀ ਤੇ ਹੋਰ ਸਾਡੇ ਪਾਰਟੀ ਦੇ ਬਾਕੀ ਸਾਥੀ ਸਾਰੇ ਜਿਹੜੇ ਨਹੀਂ ਵੀ ਆ ਸਕੇ, ਉਹਨਾਂ ਵੱਲੋਂ ਸਮੁੱਚੇ ਯੂਪੀ ਬਿਹਾਰ ਦੇ ਸਾਰੇ ਪਰਿਵਾਰਾਂ ਨੂੰ, ਸਾਰੇ ਆਪਣੇ ਪ੍ਰਵਾਸੀਆਂ ਨੂੰ ਜਿਹੜੇ ਆ ਕੇ ਬੜੀ ਮਿਹਨਤ ਕਰਦੇ ਨੇ ਇੱਥੇ ਪੰਜਾਬ 'ਚ, ਉਹਨਾਂ ਨੇ ਬੜੀ ਤਰੱਕੀ ਕੀਤੀ ਹੈ, ਕੰਮ ਵਿੱਚ ਉਹਨਾਂ ਦਾ ਯੋਗਦਾਨ ਆ ਤੇ ਉਹ ਕਿਰਤ ਕਰ ਰਹੇ ਆ ਤੇ ਉਹਨਾਂ ਨੇ ਆਪਣੇ ਪਰਿਵਾਰਾਂ ਨੂੰ ਬੜੇ ਵਧੀਆ ਆਪਣੇ ਮੁਕਾਮ ਤੇ ਲਿਆ ਕੇ ਖੜੇ ਕੀਤਾ ਆਪਣੀ ਮਿਹਨਤ ਕਰਕੇ। ਸੋ ਸਾਰੇ ਪਰਿਵਾਰਾਂ ਨੂੰ ਅਸੀਂ ਛੱਠ ਪੂਜਾ ਦੀਆਂ ਵਧਾਈਆਂ ਦਿੰਦੇ ਆ ਤੇ ਐਵੇਂ ਜਿਵੇਂ ਇਹ ਵੀ ਸਾਰਿਆਂ ਨੂੰ ਆਪਣੇ ਗੁਜ਼ਾਰਿਸ਼ ਕਰਦੇ ਆ ਕਿ ਆਪਾਂ ਸਾਰੇ ਰਲ ਮਿਲ ਕੇ ਆਪਣੇ ਕੋਈ ਵੀ ਦਿਨ ਹੋਣ, ਪ੍ਰਕਾਸ਼ ਉਤਸਵ ਹੋਣ, ਦਿਹਾੜੇ ਹੋਣ, ਕੋਈ ਵੀ ਆਪਣੇ ਗੁਰਪੁਰਬ ਹੋਣ, ਭਗਵਾਨਾਂ, ਰਿਸ਼ੀਆਂ ਮੁਨੀਆਂ ਦੇ, ਦੇਵੀ ਦੇਵਤਿਆਂ ਦੇ ਜਾਂ ਗੁਰੂ ਸਾਹਿਬਾਨਾਂ ਦੇ, ਆਪਾਂ ਸਾਰੇ ਇਕੱਠੇ ਹੋ ਕੇ ਮਨਾਈਏ। ਇਹੀ ਆਪਣਾ ਭਾਈਚਾਰਾ ਆ ਤੇ ਆਪਾਂ ਸਾਰੇ ਇਹ ਇਕੱਠੇ ਹੋ ਕੇ ਸੰਦੇਸ਼ ਦਈਏ, ਪਰਮਾਤਮਾ ਦਾ ਨਾਮ ਜਪੀਏ। ਇਸ ਖਾਤਰ ਮੈਂ ਸਾਰੇ ਪ੍ਰਵਾਸੀਆਂ ਨੂੰ, ਸਾਰੇ ਯੂਪੀ ਬਿਹਾਰ ਦੇ ਪਰਿਵਾਰਾਂ ਨੂੰ ਆਪਣੇ ਵੱਲੋਂ, ਆਪਣੇ ਸਾਰੇ ਸਾਥੀਆਂ ਵੱਲੋਂ ਛੱਠ ਪੂਜਾ ਦੀ ਬਹੁਤ ਬਹੁਤ ਵਧਾਈ ਦਿੰਦਾ।
ਮੈਂ ਤੁਹਾਡਾ ਆਪਣਾ ਰਾਜੂ, ਪ੍ਰਧਾਨ ਛੱਠ ਪੂਜਾ ਕਮੇਟੀ, ਆਪਣਾ ਕਮੇਟੀ ਵੱਲੋਂ, ਛੱਠ ਪੂਜਾ ਕਮੇਟੀ ਵੱਲੋਂ ਔਰ ਸਾਰੇ ਹੀ ਆਪਣਾ ਕਮੇਟੀ ਵੱਲੋਂ ਸਾਰੇ ਹੀ ਸ਼ਹਿਰ ਨਿਵਾਸੀਆਂ ਨੂੰ ਛੱਠ ਪੂਜਾ ਦੀ ਲੱਖ ਲੱਖ ਵਧਾਈ ਦਿੰਦਾ ਕਿ ਅੱਜ 27 ਤਾਰੀਖ ਨੂੰ ਜਿਹੜੀ ਛੱਠ ਪੂਜਾ ਹੋਇਆ ਦੇਵੀ ਤਲਾਬ ਮੰਦਿਰ ਦੇ ਵਿੱਚ, ਬੜਾ ਹੀ ਭਵ ਪ੍ਰੋਗਰਾਮ ਹੋ ਰਿਹਾ। ਮੈਂ
ਕਿੰਨਵਾਂ ਹੈ ਛੱਠ ਪੂਜਾ?
ਇਹ 15ਵੀਂ ਛੱਠ ਪੂਜਾ ਹੈ ਜੀ।
ਸਾਲਾਨਾ 15ਵਾਂ।
15ਵੀਂ ਸਾਲਾਨਾ ਛੱਠ ਪੂਜਾ ਹੈ ਔਰ ਬਾਪੂ ਜਿਹੜਾ ਹੈਗਾ ਬਹੁਤ ਸ਼ਹਿਰ ਵਾਸੀਆਂ ਦਾ ਬੜਾ ਪਿਆਰ ਮਿਲਿਆ, ਸਾਰੇ ਹੀ ਹੁੰਮ ਹੁਮਾ ਕੇ ਪਹੁੰਚਿਆ ਜੀ। ਮੈਂ ਬਹੁਤ ਖੁਸ਼ ਹਾਂ ਜੀ।
मेरी अम्बे जोत जागेगी सारी रात मंदिर विच आरती जय माँ, हे मौत कुटारा दी आरती जय माँ, हे पहाड़ा वाली आरती जय माँ। और सभी कोई दोनों हाथ उठाएंगे मैया रानी के नाम पे और ताली बजाते हुए मेरे साथ गाएंगे। जुग जुग जीवे तेरा जम्मू दा राजा, जुग जुग जीवे तेरा जम्मू दा राजा, अगर कपूर बाती बाती मंदिर विच आरती जय माँ, हे पहाड़ा वाली आरती जय माँ। सिमर चरण तेरा ध्यानु यश गावे, सिमर चरण तेरा ध्यानु यश गावे, जो ध्यावे सो यो फल पावे, जो ध्यावे सो यो फल पावे। रख पाने दी लाज मंदिर विच आरती जय माँ, सोहना मंदिरा वाली आरती जय।